ਸਤਿ ਸ਼੍ਰੀ ਅਕਾਲ ਜੀ, ਮੈਂ ਇੰਜੀਨੀਅਰ ਕਰਨਵੀਰ ਸਿੰਘ, ਨੈਕਸਟ Architect ਮਾਨਸਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਦਲੇਲਵਾਲਾ, ਜੋ ਆਪਣੇ ਅੱਕਾਂਵਾਲੀ ਪਿੰਡ ਦੇ ਨਾਲ ਲੱਗਦਾ ਹੈ, ਝੁਨੀਰ ਏਰੀਏ 'ਚ। ਇਹ ਆਪਣਾ ਕਲਾਸੀਕਲ ਐਲੀਵੇਸ਼ਨ ਹੈ ਜੋ ਫਰੰਟ ਦੇਖ ਰਹੇ ਹੋ। ਦੋ ਸਾਈਡ ਐਲੀਵੇਸ਼ਨ ਦਾ ਕਾਰਨਰ ਵਿਊ ਹੈ। ਇਹਦਾ ਤਕਰੀਬਨ ਪੰਜ ਹਜ਼ਾਰ ਸਕੇਅਰ ਫੁੱਟ ਏਰੀਆ ਹੈ, ਜਿਹਦੇ 'ਚ ਤਿੰਨ ਬੈੱਡਰੂਮ ਨੀਚੇ ਹੈ, ਦੋ ਬੈੱਡਰੂਮ ਉੱਪਰ ਹੈ, ਡਰਾਇੰਗ ਰੂਮ, ਕਿਚਨ ਤੇ ਲੌਬੀ। ਲੌਬੀ ਡੁਪਲੈਕਸ ਬਣੀ ਹੋਈ ਹੈ। ਬਾਕੀ ਤੁਸੀਂ ਇਹਦੇ ਸਾਰੇ ਗਲਾਈਆਂ ਵਗੈਰਾ ਵੀ ਦੇਖ ਸਕਦੇ ਹੋ। ਇਹਦਾ ਠੇਕੇਦਾਰ ਜਗਤਾਰ ਸਿੰਘ ਜੀ ਨੇ ਕੰਪਲੀਟ ਕਰਿਆ, ਬਹੁਤ ਸੋਹਣਾ ਕੰਮ ਕਰਦੇ ਆ। ਇਹਦੀਆਂ ਆਰਕਾਂ ਤੇ ਗਲਾਈਆਂ ਵਗੈਰਾ ਤੇ ਗੋਲੇ ਵਗੈਰਾ ਚੈੱਕ ਕਰ ਸਕਦੇ ਹੋ। ਆਪਣੇ ਇਸ ਪਿੰਡ ਦੇ ਵਿੱਚ ਤਕਰੀਬਨ ਸੱਤ ਅੱਠ ਪ੍ਰੋਜੈਕਟ ਹੋ ਚੁੱਕੇ ਆ, ਆਲਮੋਸਟ ਪਹਿਲਾਂ ਕੰਪਲੀਟ ਕਰ ਚੁੱਕੇ ਆ। ਉਹ ਵੀ ਤੁਹਾਨੂੰ ਦਿਖਾਵਾਂਗੇ ਥੋੜੇ ਦਿਨਾਂ ਤੱਕ। ਬਾਕੀ ਜਗਤਾਰ ਸਰ ਨਾਲ ਜੇ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਦਾ ਵੀ ਕਰ ਸਕਦੇ ਹੋ ਤੇ ਸਾਡੇ ਨੰਬਰ ਵੀ ਅਸੀਂ ਤੁਹਾਨੂੰ ਸਕਰੀਨ ਤੇ ਦੇਵਾਂਗੇ। ਬਾਕੀ ਇੱਥੇ ਇੱਕ ਕੰਮ ਕਰ ਰਿਹਾ ਦਲਵਾਰਾ ਸਿੰਘ ਜੀ, ਜੋ ਮਿੱਟੀ ਦਾ ਕੰਮ ਕਰ ਰਿਹਾ, ਕਟਾਈ ਦਾ। ਇਹ ਬਹੁਤ ਸੋਹਣਾ ਕੰਮ ਕਰਦੇ ਆ। ਦਲਵਾਰਾ ਸਿੰਘ ਜੀ ਨੇ ਸਾਰੀ ਮਿੱਟੀ ਇਹਨਾਂ ਨੇ ਕੁੱਟੀ ਹੈ ਪਹਿਲਾਂ ਵੀ। ਦਲਵਾਰਾ ਸਿੰਘ ਜੀ, ਸਾਡਾ ਕੰਮ ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਦੇਖਿਆ ਹੋਊਗਾ, ਕੋਠੀ ਸੋਹਣੀ ਬਣੀ ਹੋਈ ਹੈ, ਕੋਈ ਕਮੀ ਪੇਸ਼ੀ ਲੱਗਦੀ ਹੋਵੇ?
ਵਧੀਆ ਵਧੀਆ ਜੀ। ਨਾ ਜੀ।
ਤੇ ਠੇਕੇਦਾਰ ਜਗਤਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਮਾਲਕ ਵੀ ਬਹੁਤ ਵਧੀਆ ਨੇ ਨਾ।
ਹਾਂ ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡਾ ਨੰਬਰ ਦਿਓ ਇੱਕ, ਤੁਹਾਡੇ ਕੋਲ ਜੇ ਮਿੱਟੀ ਦਾ ਕੋਈ ਕੰਮ ਕੰਟੈਕਟ ਕਰਨਾ ਚਾਹੁੰਦੇ ਤਾਂ ਤੁਹਾਡਾ ਨੰਬਰ ਬੋਲੋ।
ਇਕਿਆਸੀ ਚਾਰ ਸੌ ਇਕਾਹਠ ਜੀ,
ਇਕਿਆਸੀ ਚਾਰ ਸੌ ਇਕਾਹਠ ਜੀ, ਅਠੱਤੀ ਚਾਰ ਸੌ ਪੰਜ।
ਅਠੱਤੀ ਚਾਰ ਸੌ ਪੰਜ।
ਜੇ ਕਿਸੇ ਨੇ ਆਪਣੇ ਏਰੀਏ 'ਚ ਦ- ਦਲਵਾਰਾ ਸਿੰਘ ਜੀ ਤੋਂ ਮਿੱਟੀ ਕਟਵਾਉਣੀ ਹੈ ਤਾਂ ਇਹਨਾਂ ਦੇ ਨਾਲ ਕ- ਸੰਪਰਕ ਕਰ ਸਕਦੇ ਆ। ਬਾਕੀ ਹੋਰ ਵੀ ਸਾਥੋਂ ਕੋਈ ਕੋਈ ਸਰਵਿਸ ਲੈਣਾ ਚਾਹੁੰਦੇ ਆ, ਕਿਸੇ ਵੀ ਤਰੀਕੇ ਦਾ ਨਕਸ਼ਾ ਵਗੈਰਾ ਡਿਜ਼ਾਈਨ ਕਰਾਉਣਾ ਚਾਹੁੰਦੇ ਆ ਜਾਂ ਇੰਟੀਰੀਅਰ ਕਰਵਾਉਣਾ ਚਾਹੁੰਦੇ ਆ, ਤਾਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।